ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਚਿੱਤਰ ਸਾਖੀਆਂ ਸਹਿਤ ਅੱਜ ਅਸੀਂ ਜਾਣਾਂਗੇ ਗੁਰੂ ਜੀ ਦੀਆਂ ਲੰਬੀਆਂ ਉਦਾਸੀਆਂ, ਪ੍ਰਚਾਰ ਫੇਰੀਆਂ ਦਾ ਆਰੰਭ ਅਤੇ ਦੁਨੀ ਚੰਦ ਨੂੰ ਉਪਦੇਸ਼। ਗੁਰੂ ਜੀ ਦੀਆਂ ਲੰਬੀਆਂ ਉਦਾਸੀਆਂ ਦਾ ਆਰੰਭ। ਕੁਝ ਦਿਨ ਸੁਲਤਾਨਪੁਰ ਲੋਧੀ ਵਿਖੇ ਗੁਰਬਾਣੀ ਦੇ ਕਥਾ ਕੀਰਤਨ ਦਾ ਪ੍ਰਵਾਹ ਚਲਾ ਕੇ ਗੁਰੂ ਸਾਹਿਬ ਨੇ ਆਪਣੀਆਂ ਲੰਬੀਆਂ ਯਾਤਰਾਵਾਂ ਤੇ ਚੱਲਣ ਲਈ ਤਿਆਰੀ ਕੀਤੀ। ਗੁਰੂ ਜੀ ਦੇ ਇਸ ਧਰਤ ਲਕਾਈ ਨੂੰ ਸੋਧਣ ਲਈ ਲੰਬੀਆਂ ਯਾਤਰਾਵਾਂ ਤੇ ਜਾਣ ਦਾ ਸੁਣ ਕੇ ਬੇਬੇ ਨਾਨਕੀ ਅਤੇ ਮਾਤਾ ਸੁਲੱਖਣੀ ਜੀ ਬਹੁਤ ਉਦਾਸ ਹੋਏ। ਬਾਬੇ ਜੀ ਦੀ ਸੱਸ ਚੰਦੋ ਰਾਣੀ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਜੇ ਘਰ ਘਾਟ ਛੱਡ ਕੇ ਚਲੇ ਜਾਣਾ ਸੀ ਤਾਂ ਵਿਆਹ ਕਿਉਂ ਕਰਵਾਇਆ? ਹੁਣ ਤੇਰੇ ਬੀਬੀ ਬੱਚਿਆਂ ਨੂੰ ਕੌਣ ਸਹਾਰਾ ਦੇਵੇਗਾ ਤੇ ਕੌਣ ਪਾਲਣਾ ਕਰੇਗਾ? ਗੁਰੂ ਜੀ ਨੇ ਕਿਹਾ ਕਿ ਅਜਿਹਾ ਸਭ ਦਾ ਭੁਲੇਖਾ ਦੂਰ ਹੋ ਜਾਣਾ ਚਾਹੀਦਾ ਹੈ ਕਿ ਕੋਈ ਮਨੁੱਖ ਕਿਸੇ ਮਨੁੱਖ ਜਾਂ ਬੀਬੀ ਬੱਚਿਆਂ ਦੀ ਪਾਲਣਾ ਕਰਦਾ ਹੈ। ਪਾਲਣਾ ਕਰਨ ਵਾਲਾ ਤਾਂ ਸਰਬ ਕਲਾ ਸਮਰੱਥ ਪਰਮੇਸ਼ਵਰ ਹੈ। ਤੁਹਾਡੇ ਮਨ ਵਿੱਚ ਇਸ ਬਾਰੇ ਕੋਈ ਭੁਲੇਖਾ ਨਹੀਂ ਰਹਿਣਾ ਚਾਹੀਦਾ। ਨਾਲੇ ਮੈਂ ਸਦਾ ਵਾਸਤੇ ਥੋੜ੍ਹਾ ਜਾ ਰਿਹਾ ਹਾਂ, ਮੈਂ ਸਦਾ ਹੀ ਤੁਹਾਡੇ ਪਾਸ ਹਾਂ। ਜਦੋਂ ਯਾਦ ਕਰੋਗੇ ਮੈਂ ਉਸੇ ਵੇਲੇ ਤੁਹਾਡੇ ਕੋਲ ਪਹੁੰਚ ਜਾਵਾਂਗਾ। ਇਸ ਤਰ੍ਹਾਂ ਸਾਰੇ ਪਰਿਵਾਰ ਨੂੰ ਭਰੋਸਾ ਦੇ ਕੇ ਅਤੇ ਨਗਰ ਨਿਵਾਸੀਆਂ ਨੂੰ, ਜਿਨ੍ਹਾਂ ਵਿੱਚ ਨਵਾਬ ਦੌਲਤ ਖਾਂ ਲੋਧੀ ਅਤੇ ਹੋਰ ਉਹਨਾਂ ਦੇ ਅਮੀਰ, ਵਜ਼ੀਰ ਤੇ ਉੱਚ ਅਧਿਕਾਰੀ ਸ਼ਾਮਲ ਸਨ, ਭੱਜੀਆਂ ਅੱਖਾਂ ਨਾਲ ਗੁਰੂ ਜੀ ਨੂੰ ਅਲਵਿਦਾ ਕਹਿਣ ਆਏ। ਉਹਨਾਂ ਦੇ ਚਲੇ ਜਾਣ ਨਾਲ ਸਾਰੇ ਸ਼ਹਿਰ ਤੇ ਉਦਾਸੀ ਛਾ ਗਈ। ਗੁਰੂ ਜੀ ਨੇ ਸੁਲਤਾਨਪੁਰ ਤੋਂ ਚੱਲ ਕੇ ਬਿਆਸ ਦਰਿਆ ਪਾਰ ਕੀਤਾ, ਜਿੱਥੇ ਅੱਜ ਕੱਲ੍ਹ ਗੋਇੰਦਵਾਲ ਸਾਹਿਬ ਸ਼ਹਿਰ ਬਣਿਆ ਹੋਇਆ ਹੈ। ਕੁਝ ਦਿਨ ਬਾਅਦ ਭਾਈ ਮਰਦਾਨਾ ਕਹਿਣ ਲੱਗਾ ਕਿ ਮੈਨੂੰ ਭੁੱਖ ਲੱਗੀ ਹੈ। ਐਨੇ ਨੂੰ ਉਸ ਜ਼ਮੀਨ ਦਾ ਮਾਲਕ ਵੀ ਉੱਥੇ ਪੁੱਜ ਗਿਆ, ਜੋ ਬਾਅਦ ਵਿੱਚ ਘਰੋਂ ਜਾ ਕੇ ਰੋਟੀ ਪਾਣੀ ਤਿਆਰ ਕਰਵਾ ਲਿਆਇਆ ਤੇ ਕੁਝ ਦੁੱਧ ਵੀ ਲੈ ਆਇਆ। ਗੁਰੂ ਜੀ ਨੇ ਉਸ ਪਾਸੋਂ ਦੁੱਧ ਤੇ ਪ੍ਰਸ਼ਾਦੇ ਲੈ ਕੇ ਭਾਈ ਮਰਦਾਨਾ ਜੀ ਅੱਗੇ ਰਖਵਾ ਦਿੱਤੇ ਤੇ ਉਸ ਨੂੰ ਪੁੱਛਣ ਲੱਗੇ, ਪੁਰਖਾ, ਕੀ ਇਹ ਜ਼ਮੀਨ ਤੇਰੀ ਹੈ? ਉਹ ਮਨੁੱਖ ਗੁਰੂ ਜੀ ਦੇ ਚਿਹਰੇ ਤੇ ਇਲਾਹੀ ਨੂਰ ਵੇਖ ਕੇ ਬਹੁਤ ਪ੍ਰਭਾਵਿਤ ਹੋਇਆ ਅਤੇ ਜਵਾਬ ਵਿੱਚ ਬੋਲਿਆ, ਮਹਾਂਪੁਰਖ ਜੀ, ਜ਼ਮੀਨ ਤਾਂ ਆਪ ਜੀ ਦੀ ਹੀ ਹੈ, ਮੈਂ ਤਾਂ ਇੱਕ ਰਾਹਕ ਹਾਂ। ਗੁਰੂ ਜੀ ਇਹ ਸੁਣ ਕੇ ਬਹੁਤ ਪ੍ਰਸੰਨ ਹੋਏ ਤੇ ਕਹਿਣ ਲੱਗੇ ਕਿ ਇਸ ਦੇ ਕਿਸੇ ਦਿਨ ਇਸ ਜ਼ਮੀਨ ਉੱਤੇ ਸੁੰਦਰ ਸ਼ਹਿਰ ਬਣੇਗਾ ਅਤੇ ਤੂੰ ਇਸ ਇਲਾਕੇ ਦਾ ਵੱਡਾ ਸਰਦਾਰ ਹੋਵੇਂਗਾ। ਜ਼ਿਮੀਂਦਾਰ ਇਹ ਸੁਣ ਕੇ ਬੜਾ ਪ੍ਰਸੰਨ ਹੋਇਆ ਤੇ ਇਸ ਗੱਲ ਤੇ ਹੈਰਾਨ ਹੋਇਆ ਕਿ ਗੁਰੂ ਜੀ ਨੇ ਤਾਂ ਪ੍ਰਸ਼ਾਦੇ ਅਤੇ ਦੁੱਧ ਵਿੱਚੋਂ ਕੁਝ ਨਹੀਂ ਛਕਿਆ। ਉਸਨੇ ਗੁਰੂ ਜੀ ਅੱਗੇ ਬੇਨਤੀ ਕੀਤੀ ਕਿ ਆਪ ਜੀ ਕੁਝ ਅੰਨ ਪਾਣੀ ਛਕ ਕੇ ਮੈਨੂੰ ਕ੍ਰਿਤਾਰਥ ਕਰੋ। ਜ਼ਿਮੀਂਦਾਰ ਦੀ ਬੇਨਤੀ ਮੰਨ ਕੇ ਗੁਰੂ ਜੀ ਨੇ ਥੋੜ੍ਹਾ ਜਿਹਾ ਦੁੱਧ ਛਕਿਆ ਤੇ ਅੱਗੇ ਚੱਲ ਪਏ ਅਤੇ ਉਸ ਜਗ੍ਹਾ ਜਾ ਪਹੁੰਚੇ ਜਿੱਥੇ ਅੱਜ ਕੱਲ੍ਹ ਸ੍ਰੀ ਅੰਮ੍ਰਿਤਸਰ ਸਾਹਿਬ ਵਸਿਆ ਹੋਇਆ ਹੈ। ਅੱਗੇ ਹੈ ਦੁਨੀ ਚੰਦ ਜੀ ਨੂੰ ਉਪਦੇਸ਼। ਅੰਮ੍ਰਿਤਸਰ ਤੋਂ ਅੱਗੇ ਚੱਲ ਕੇ ਰਾਸਤੇ ਵਿੱਚ ਲੋਕਾਂ ਨੂੰ ਤਾਰਦੇ ਹੋਏ ਲਾਹੌਰ ਤੋਂ ਬਾਹਰ ਇੱਕ ਖੂਹ ਉੱਤੇ ਰਾਤ ਕੱਟਣ ਲਈ ਰੁਕੇ। ਅਗਲੇ ਦਿਨ ਸੰਝ ਸਵੇਰੇ ਗੁਰੂ ਜੀ ਨੇ ਸ਼ਬਦ ਗਾਇਨ ਕੀਤਾ। ਜਿਉਂ-ਜਿਉਂ ਲੋਕਾਂ ਨੂੰ ਪਤਾ ਲੱਗਾ, ਲੋਕ ਇਕੱਠੇ ਹੁੰਦੇ ਗਏ। ਗੁਰੂ ਜੀ ਨੇ ਲਾਹੌਰ ਵਿੱਚ ਆਉਣ ਬਾਰੇ ਭਾਈ ਦੁਨੀ ਚੰਦ ਨੂੰ ਵੀ ਪਤਾ ਲੱਗਾ ਤੇ ਉਹ ਗੁਰੂ ਜੀ ਦੇ ਦਰਸ਼ਨ ਕਰਨ ਨੂੰ ਆਇਆ। ਉਸਨੇ ਆਪਣੀ ਹਵੇਲੀ ਦੇ ਮੁੱਖ ਦਵਾਰ ਉੱਤੇ ਸੱਤ ਝੰਡੇ ਲਗਾਏ ਹੋਏ ਸਨ, ਜਿਨ੍ਹਾਂ ਦਾ ਅਰਥ ਸੀ ਕਿ ਇਸ ਸ਼ਾਹੂਕਾਰ ਦੀ ਜਾਇਦਾਦ ਘੱਟ ਤੋਂ ਘੱਟ ਸੱਤ ਲੱਖ ਰੁਪਏ ਦੀ ਹੈ। ਉਸਨੇ ਗੁਰੂ ਜੀ ਨੂੰ ਬੇਨਤੀ ਕੀਤੀ, ਮੈਂ ਹਰ ਸਾਲ ਦੀ ਤਰ੍ਹਾਂ ਅੱਜ ਵੀ ਆਪਣੇ ਪਿਤਾ ਦਾ ਸ਼ਰਾਧ ਕਰ ਰਿਹਾ ਹਾਂ ਅਤੇ ਬਹੁਤ ਸਾਰੇ ਬ੍ਰਾਹਮਣਾਂ ਨੂੰ ਪਿਤਾ ਜੀ ਦੇ ਨਿਮਿਤ ਭੋਜਨ ਛਕਾ ਰਿਹਾ ਹਾਂ ਅਤੇ ਦਾਨ ਪੁੰਨ ਵੀ ਦੇ ਰਿਹਾ ਹਾਂ। ਮੇਰਾ ਵਿਸ਼ਵਾਸ ਹੈ ਕਿ ਇਹ ਭੋਜਨ ਅਤੇ ਦਾਨ ਮੇਰੇ ਪਿਤਾ ਵਾਸਤੇ ਇੱਕ ਸਾਲ ਲਈ ਕਾਫੀ ਹੋਵੇਗਾ। ਗੁਰੂ ਜੀ ਨੇ ਮੁਸਕਰਾ ਕੇ ਆਖਿਆ ਕਿ ਜੇ ਕੋਈ ਮਨੁੱਖ ਜਰਾ ਕੁ ਬਿਮਾਰ ਹੋ ਜਾਵੇ ਤਾਂ ਉਸ ਨੂੰ ਭੁੱਖ ਲੱਗਣੀ ਘਟ ਜਾਂਦੀ ਹੈ ਜਾਂ ਬਿਲਕੁਲ ਨਹੀਂ ਲੱਗਦੀ। ਮਰਨ ਉਪਰੰਤ ਤਾਂ ਜਿਨ੍ਹਾਂ ਪੰਜ ਤੱਤਾਂ ਦਾ ਬਣਿਆ ਹੋਇਆ ਹੁੰਦਾ ਹੈ, ਉਹਨਾਂ ਵਿੱਚ ਹੀ ਤਬਦੀਲ ਹੋ ਜਾਂਦਾ ਹੈ। ਫਿਰ ਤੂੰ ਆਪ ਹੀ ਦੱਸ ਕਿ ਬ੍ਰਾਹਮਣਾਂ ਦੁਆਰਾ ਖਾਧਾ ਹੋਇਆ ਭੋਜਨ ਤੇਰੇ ਪਿਤਾ ਤੱਕ ਕਿਵੇਂ ਪਹੁੰਚੇਗਾ? ਦੂਜੇ ਤਾਂ ਜੀਵਤ ਹੀ ਨਹੀਂ ਹਨ, ਤਾਂ ਉਹਨਾਂ ਨੂੰ ਭੁੱਖ ਕਿਵੇਂ ਲੱਗੇਗੀ? ਗੁਰੂ ਜੀ ਨੇ ਉਸ ਨੂੰ ਇੱਕ ਸੂਈ ਦਿੱਤੀ ਅਤੇ ਆਖਿਆ, ਇਹ ਮੇਰੀ ਅਮਾਨਤ ਰੱਖ ਲਵੋ ਅਤੇ ਅਗਲੇ ਜਨਮ ਵਿੱਚ ਮੈਨੂੰ ਦੇ ਦੇਣਾ। ਦੁਨੀ ਚੰਦ ਨੇ ਕਿਹਾ ਕਿ ਸੂਈ ਤਾਂ ਇੱਥੇ ਹੀ ਰਹਿ ਜਾਵੇਗੀ, ਮੈਂ ਤੁਹਾਨੂੰ ਕਿਵੇਂ ਵਾਪਸ ਕਰਾ ਕਰ ਸਕਾਂਗਾ? ਗੁਰੂ ਜੀ ਨੇ ਕਿਹਾ ਕਿ ਮੈਂ ਵੀ ਤਾਂ ਇਹੀ ਦੱਸਣਾ ਚਾਹੁੰਦਾ ਹਾਂ ਕਿ ਅਗਲੇ ਜਨਮ ਚੰਗੇ ਜਾਂ ਮਾੜੇ ਕਰਮ ਹੀ ਬੰਦੇ ਦੇ ਨਾਲ ਜਾਂਦੇ ਹਨ। ਫੋਕਟ ਕਰਮ ਕਾਂਡ ਅਤੇ ਵਿਖਾਵੇ ਕਰਨੇ ਵਿਅਰਥ ਹਨ। ਇਸ ਤੋਂ ਛੁੱਟ ਗੁਰੂ ਜੀ ਨੇ ਦੱਸਿਆ ਕਿ ਤੇਰਾ ਪਿਤਾ ਤਾਂ ਮਰਨ ਉਪਰੰਤ ਬਘਿਆੜ ਦੀ ਜੂਨੇ ਪੈ ਗਿਆ ਸੀ, ਜੋ ਭੁੱਖਣ ਭਾਣਾ ਆਪਣੀ ਖੁਰਾਕ ਵਾਸਤੇ ਇੱਧਰ ਉੱਧਰ ਭਟਕਦਾ ਫਿਰਦਾ ਹੈ। ਆਪਣੀ ਤਸੱਲੀ ਵਾਸਤੇ ਤੂੰ ਉਸ ਨੂੰ ਰਾਵੀ ਕਿਨਾਰੇ ਇੱਕ ਬੋਹੜ ਥੱਲੇ ਜਾ ਕੇ ਵੇਖ ਸਕਦਾ ਹੈ। ਇਹ ਸੁਣ ਕੇ ਦੁਨੀ ਚੰਦ ਹੱਕਾ ਬੱਕਾ ਰਹਿ ਗਿਆ ਅਤੇ ਆਪਣੀ ਤਸੱਲੀ ਕਰਨ ਲਈ ਬੋਹੜ ਥੱਲੇ ਚਲਿਆ ਗਿਆ। ਉੱਥੇ ਜਾ ਕੇ ਉਸਨੇ ਵੇਖਿਆ ਕਿ ਇੱਕ ਬਘਿਆੜ ਆਪਣੀ ਭੁੱਖ ਕਾਰਨ ਚੀਕਾਂ ਮਾਰ ਰਿਹਾ ਸੀ। ਦੁਨੀ ਚੰਦ ਉਸ ਦੇ ਕੋਲ ਗਿਆ ਤਾਂ ਬਘਿਆੜ ਅਲੋਪ ਹੋ ਗਿਆ ਅਤੇ ਬਾਪੂ ਦੇ ਰੂਪ ਵਿੱਚ ਇੱਕ ਮਨੁੱਖ ਉਸ ਦੇ ਸਨਮੁਖ ਹੋਇਆ ਅਤੇ ਕਹਿਣ ਲੱਗਾ ਕਿ ਮੈਂ ਆਪਣੇ ਮਨੁੱਖੀ ਜਾਮੇ ਵਿੱਚ ਇੱਕ ਬਘਿਆੜ ਦੀ ਤਰ੍ਹਾਂ ਲੁੱਟ ਖਸੁੱਟ ਤੇ ਠੱਗੀ ਠੋਰੀ ਕਰਕੇ ਧਨ ਇਕੱਠਾ ਕਰਦਾ ਰਿਹਾ ਹਾਂ। ਤੇਰੇ ਵਾਸਤੇ ਲੱਖਾਂ ਰੁਪਏ ਇਕੱਠੇ ਕੀਤੇ। ਇਸ ਬੇਅਕਲੀ ਕਾਰਨ ਹੀ ਮੈਂ ਬਘਿਆੜ ਦੀ ਜੂਨ ਪਿਆ ਹਾਂ। ਮੇਰੇ ਵੱਲੋਂ ਇਕੱਠੇ ਕੀਤੇ ਧਨ ਨੂੰ ਵਧਾਉਣ ਵਾਸਤੇ ਤੂੰ ਵੀ ਮੇਰੇ ਪਦ ਚਿੰਨ੍ਹਾਂ ਤੇ ਹੀ ਚੱਲਦਾ ਰਿਹਾ ਹੈ। ਮੇਰੀ ਬਘਿਆੜ ਦੀ ਜੂਨ ਦੀ ਦੁਰਦਸ਼ਾ ਤੋਂ ਸਬਕ ਸਿੱਖ ਕੇ ਤੂੰ ਇੱਕ ਭਲਾ ਮਨੁੱਖ ਬਣ ਅਤੇ ਆਪਣਾ ਅੱਗਾ ਸਵਾਰ ਲੈ। ਹਰ ਮਨੁੱਖ ਨੂੰ ਉਸ ਦੁਆਰਾ ਕੀਤੇ ਚੰਗੇ ਜਾਂ ਮੰਦੇ ਕਰਮਾਂ ਦਾ ਫਲ ਹੀ ਮਿਲਦਾ ਹੈ। ਇਹ ਕਹਿ ਕੇ ਉਸ ਦਾ ਪਿਤਾ ਤਾਂ ਅਲੋਪ ਹੋ ਗਿਆ ਅਤੇ ਦੁਨੀ ਚੰਦ ਵਾਪਸ ਆ ਕੇ ਗੁਰੂ ਜੀ ਦੇ ਚਰਨੀਂ ਢਹਿ ਪਿਆ ਅਤੇ ਆਪਣੇ ਸਾਰੇ ਝੰਡੇ ਉਤਾਰ ਦਿੱਤੇ। ਸਭ ਤੋਂ ਅੱਗੇ ਨੇਕ ਕਮਾਈ ਕਰਨ ਦਾ ਵਚਨ ਦੇ ਕੇ ਆਪਣੀ ਸਾਰੀ ਧਨ ਦੌਲਤ ਲੋਕਾਂ ਵਿੱਚ ਵੰਡ ਦਿੱਤੀ ਅਤੇ ਬਾਕੀ ਸਭ ਕੁਝ ਗੁਰੂ ਘਰ ਦੇ ਲੇਖੇ ਲਾ ਦਿੱਤਾ ਅਤੇ ਆਪਣੀ ਹਵੇਲੀ ਨੂੰ ਧਰਮਸ਼ਾਲਾ ਵਿੱਚ ਤਬਦੀਲ ਕਰ ਦਿੱਤਾ ਤੇ ਗੁਰੂ ਜੀ ਦਾ ਸੱਚਾ ਸਿੱਖ ਬਣ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।